ਝੋਟੀ ਦਿਖਾਉਣੀ ਹੈ, ਬਿਲਕੁਲ ਸਿਰਾ ਗੱਲਬਾਤ ਹੈ ਤੇ ਰਾਤ ਹੀ ਸੂਈ ਹੈ ਤੇ ਤੋਰਾ ਤਾਰਾ ਤੇ ਥਣ ਥੁਣ ਕਰ ਲਓ ਚੈੱਕ। ਪਿੰਡਾ ਪੁੰਡਾ ਬਿਲਕੁਲ ਐ ਚਮਕਦਾ, ਲੰਮੀ ਪੂਛ ਥੱਲੇ ਲੱਗਦੀ ਹੈ। ਤੇ ਆ ਮੋੜ ਲਿਆ ਵੀਰੇ। ਤੇ ਥਣਾ ਥੁਣ ਬੜੇ ਵਧੀਆ ਨੇਗੇ, ਸਾਫ ਸੁਥਰੇ ਨੇ ਤੇ ਮੂੰਹ ਮੱਥੇ ਦੀ ਬੜੀ ਸੋਹਣੀ ਹੈ। ਇੱਕ ਵਾਰੀ ਆ ਜਾ, ਲੈ ਚੱਲ ਮੋੜ ਕੇ ਸਾਰੀ ਡਿਟੇਲ ਲੈ ਕੇ ਦੱਸਦਾ ਬਾਈਆਂ ਤੋਂ ਕਿੰਨੇ ਪੈਸੇ ਦੀ ਤੇ ਕੀ ਭਾਅ ਭਾਂਤਾ ਤੇ ਸਾਰੀ ਡਿਟੇਲ ਲੈ ਕੇ ਪੁੱਛਦਾ ਤੇ ਕਿਹੜੇ ਪਿੰਡੋਂ ਆ। ਬੰਨ ਦੇ ਵੀਰਾ, ਬੰਨ ਦੇ, ਬੰਨ ਦੇ। ਲੈ ਰੇਟ ਦੱਸ ਦਿਓ ਇਹਦਾ ਵੀ ਕੀ ਭਾਅ ਭਾਂਤਾ। ਕਿਵੇਂ ਸੂਆ? ਪਹਿਲਾਂ ਤਾਂ ਸੂਏ ਦੱਸੋ ਜੀ, ਕਿਵੇਂ ਆ?
ਦੂਜੇ ਦੂਜੇ ਹਾਂ,
ਦੂਜੇ ਸੂਏ ਆ। ਤੇ ਮਗਰ ਕੀ ਹੈ ਇਹਦੇ?
ਮਗਰ ਕੱਟਾ।
ਕੱਟਾ। ਤੇ ਰਾਤ ਸੂਈ ਹੈ?
ਰਾਤ ਸੂਈ।
ਰਾਤ ਸੂਈ ਹੈ। ਕੈ ਲੀਟਰ ਦੁੱਧ ਦੱਸ ਦਿਓ।
ਪਿਛਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਚੋਏ ਤਾਂ ਹੁਣ।
ਪਿਛਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ,
ਹਾਂ, ਹੁਣ ਤਾਂ ਕੱਚੀ ਸੂਗੀ ਝੋਟੀ ਪੰਜ ਚਾਰ ਦਿਨ।
ਪੰਜ ਚਾਰ ਦਿਨ ਦੀ ਕੱਚੀ ਸੂਈ ਹੈ।
ਹਾਂ, ਨਹੀਂ ਤੇ ਝੋਟੀ ਤਾਂ ਤੂੰ ਦੇਖਦੇ ਬੰਬ ਲਾ ਦਿੰਦੀ ਆ ਜਮ।
ਅੱਛਾ,
ਹਾਂ, ਬਹੁਤ ਜਮ ਬਣਦੀ ਆ ਸਾਡੇ ਘਰ ਦੀ ਆ।
ਆਪਣੀ ਘਰ ਦੀ ਹੈ? ਅੱਛਾ, ਤੇ ਕੀ ਭਾਅ ਭਾਂਤਾ ਮੰਗਦੇ ਹੋ?
ਦੇਖ ਸਕਦੇ ਹੋ, ਬੱਤੀ ਹਜ਼ਾਰ ਰੁਪਇਆ।
ਹਾਂ, ਤਾਂ ਪੈਂਤੀ ਆ।
ਇੱਕ ਪੈਂਤੀ।
ਹੂੰ।
ਤੇ ਮੋਬਾਈਲ ਨੰਬਰ ਬੋਲ ਦਿਓ
ਬਲਦੇਵ ਨਾਮ ਮੋਬਾਈਲ ਨੰਬਰ ਦੱਸੀ ਤੇ।
ਬਲਦੇਵ, ਮੋਬਾਈਲ ਨੰਬਰ ਦੱਸ ਵੀਰਾ। ਹਾਂ, ਤੇ ਪਿੰਡ ਕਿਹੜਾ? ਕੋਟਲੀ ਖੁਰਦ। ਠੀਕ ਆ ਬਈ। ਲੈ ਬਈ, ਝੋਟੀ ਬਹੁਤ ਸ਼ਾਨਦਾਰ ਹੈ, ਬਾਈਆਂ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਫੇਰ ਦੂਰੋਂ ਦਿਖਾ ਦਿਆਂ ਤੇ ਲੇਵਾ ਲੂਵਾ ਕਰਾਣਾ ਚੈੱਕ ਸੁਮਾਰ ਕੇ।
ਬਹੁਤ ਚੋਣ ਚੋਣ ਬਹੁਤ ਚੰਗਾ, ਬੜਾ ਚੰਗਾ ਚੋਣ।
ਚੋਣ ਚੋਣ ਚ ਬੜੀ ਸਾਫ ਸੁਥਰੀ ਹੈ। ਅੱਛਾ ਜੀ,
ਹਾਂ, ਬਸ ਆਹੀ ਹੈ ਇੰਨੀ ਕੁ ਚੀਜ਼ ਆ ਵੀ ਕੱਚੀ ਜ਼ਰੂਰ ਦੋ ਚਾਰ
ਬਈ ਇੱਕ ਹਾਂ ਵੀ ਕੱਚੀ ਆ, ਥੋੜੇ ਦਿਨਾਂ ਦੀ ਸੂਪੀ ਤੇ ਠੀਕ ਆ, ਗਰਮੀ ਦਾ ਕਰਕੇ।
ਗਰਮੀ ਗੁਰਮੀ ਦਾ
ਠੀਕ ਆ, ਬਾਈਆਂ ਨਾਲ ਸੰਪਰਕ ਕਰਿਓ। ਝੋਟੀ ਬਿਲਕੁਲ ਜ਼ਬਰਦਸਤ ਹੈ।
ਆਜੋ ਜੀ ਆਜੋ, ਮੋੜ ਦਿਓ ਹਨਾ। ਗੱਗੂ, ਇੱਕ ਵਾਰੀ ਤੁਸੀਂ ਚਾਰ ਚਫੇਰਿਓਂ ਮੱਝ ਤੇ ਨਜ਼ਰ ਮਾਰ ਲਓ, ਸਿੰਘ ਮੱਥਾ ਸਾਰਾ ਚੈੱਕ ਕਰ ਲਓ।
ਮੈਂ ਚੈੱਕ ਕਰਨੇ ਤੇ ਤੁਹਾਨੂੰ ਤੁਹਾਨੂੰ ਦਿਖਾ ਦਈਏ ਇੱਕ ਵਾਰ ਫੇਰ।
ਜਿਸ ਤਰ੍ਹਾਂ ਦੇ ਪਸ਼ੂ ਪਹੁੰਚੇ ਹੋਏ ਨੇ ਚੱਡੇ ਚੁੱਡੇ ਤੇ, ਥਣ ਲੇਵੇ ਤੇ, ਪਿੱਠ ਪੁੜੇ ਤੇ ਤੁਸੀਂ ਨਿਗਾਹ ਮਾਰ ਲਓ, ਕਰ ਲਓ ਚੈੱਕ। ਤੇ ਅੱਠ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਆ ਬਾਈ? ਦਸ ਗਿਆਰਾਂ ਕਿਲੋ। ਕੀ ਆ ਬੱਚਾ ਮਗਰ? ਕੱਟਾ। ਕੀ ਡਿਮਾਂਡ ਰੱਖਦੀ ਫਿਰ ਆਪਾਂ ਦੀ?
ਇਹਦੀ ਇੱਕ
ਇੱਕ ਲੱਖ ਤੀਹ ਹਜ਼ਾਰ ਰੁਪਈਆ। ਬਾਕੀ ਹੋ ਜੂ ਮਾਨਤਾਨ, ਮਾਨਤਾਨ ਹੋ ਜੂਗਾ ਜੀ ਮੌਕੇ ਤੇ। ਮਾਨਸਾ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਪਸ਼ੂ ਆਏ ਨੇ ਹਨਾ, ਤੁਹਾਨੂੰ ਸਾਰੇ ਇਹ ਚੈੱਕ ਕਰਵਾ ਰਹੇ ਹਾਂ, ਦੇਖ ਲਓ।
ਇਹ ਵੀਰੇ ਮੱਝ ਦਿਖਾਉਂਦੇ ਆ, ਪਹਿਲਾਂ ਲੇਵਾ ਲੂਵਾ ਕਰੋ ਚੈੱਕ। ਥਣਾ ਥਣਾ ਦੀ ਸਾਫ ਹੈ ਤੇ ਲੋਟਾ ਦਿਖਾਉਣਾ ਇੱਕ ਵਾਰੀ, ਜ਼ਬਰਦਸਤ ਆ ਸਰੀਰ ਦੀ ਮੱਝ। ਤੇ ਮੋੜ ਲਿਆ, ਮੋੜ ਲਿਆ ਤੇ ਤੋਰਾ ਤਾਰ ਕਰ ਲਓ ਚੈੱਕ ਥਣਾ ਥਣਾ ਤੋਂ। ਸਾਰਾ ਪੁੱਛਦੇ ਆ ਡਿਟੇਲ ਬਾਈ ਤੋਂ, ਕਿੰਨਾ ਦੁੱਧ ਤੇ ਕਿੰਨੇ ਚਿਰ ਦੀ ਸੂਈ ਤੇ ਕਿੰਨਾ ਰੇਟ, ਸਾਰੀ ਡਿਟੇਲ ਲੈ ਕੇ ਬਾਈ ਤੋਂ ਪੁੱਛ ਕੇ ਦੱਸਦਾ। ਤੇ ਪਹਿਲਾਂ ਥੱਲੇ ਤੁਸੀਂ ਲੇਵਾ ਲੂਵਾ ਕਰ ਲਓ ਚੈੱਕ, ਤੋਰਾ ਤਾਰਾ ਕਰ ਲਓ ਚੈੱਕ ਤੇ ਸਾਰੀ ਡਿਟੇਲ ਬਾਈ ਤੋਂ ਲੈ ਕੇ ਦੱਸਦਾ।
ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ?
ਸਤਿ ਸ੍ਰੀ ਅਕਾਲ ਬਾਈ। ਹਰੀ ਕਾ ਬੁਰਜ।
ਅੱਛਾ, ਤੇ ਕਿੰਨੇ ਚਿਰ ਦੀ ਸੂਈ ਆ ਮੱਝ?
ਇਹਨੂੰ ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ? ਅੱਠ ਦਿਨ। ਅੱਛਾ, ਤੇ ਮਗਰ ਕੱਟੂ ਕੀ ਹੈ ਇਹਦੇ?
ਕੱਟੀ ਆ ਬਈ।
ਕੱਟੀ ਹੈ, ਠੀਕ ਹੈ। ਤੇ ਦੁੱਧ ਕੈ ਲੀਟਰ ਹੁਣ ਥੱਲੇ?
ਇਹ ਦਸ ਲੀਟਰ ਆ ਬਈ।
ਦਸ ਲੀਟਰ। ਇੱਕ ਮਿੰਟ ਦਿਖਾ ਦਿਆਂ ਬਾਈ ਸਮਾਰ ਕੇ ਇੱਕ ਵਾਰੀ ਫੇਰ ਲੈਵਲ ਕਰ ਲਓ ਚੈੱਕ। ਦਸ ਲੀਟਰ ਦੁੱਧ ਤੇ ਰੇਟ ਕੀ ਕਰਦੇ?
ਇੱਕ ਤੀਹ ਬਈ।
ਇੱਕ ਤੀਹ, ਠੀਕ ਹੈ। ਮੌਕੇ ਤੇ ਮਾਨ ਤਾਨ।
ਕਰ ਦਿਆਂਗੇ ਜੀ ਮਾਨ
ਅੱਛਾ, ਤੇ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ।
ਤਿਰਾਸੀ ਛੇ ਸੌ ਜੀ ਸਤਾਹਠ ਸੱਤ ਸੌ ਪੰਜਾਹ ਜੀ।
ਤਿਰਾਸੀ ਛੇ ਸੌ, ਇੱਕ ਵਾਰੀ ਫੇਰ ਬੋਲ ਦਿਓ।
ਤਿਰਾਸੀ ਛੇ ਸੌ ਜੀ ਸਤਾਹਠ ਸੱਤ ਸੌ ਪੰਜਾਹ ਜੀ।
ਹੂੰ ਤੇ ਪਿੰਡ ਇੱਕ ਵਾਰੀ ਫੇਰ ਬੋਲ ਦਿਓ, ਕਿਹੜਾ ਸੀ?
ਬੁਰਜ ਹਰੀ ਜੀ।
ਬੁਰਜ ਹਰੀ, ਠੀਕ ਹੈ ਬਾਈ। ਇੱਕ ਵਾਰੀ ਮੱਝ ਤੁਹਾਨੂੰ ਫੇਰ ਚੈੱਕ ਕਰਵਾ ਦਿਆਂ। ਆ ਲਓ ਜੀ, ਚੱਪ ਹੈ ਬਰੀਡ ਚ। ਅੱਛਾ ਜੀ, ਤੇ ਦਿਖਾਉਣ ਵਾਲੇ ਬਾਈ ਕਰੋ ਬੈਠ ਚੈੱਕ। ਆ ਜਾ ਮੋੜ ਦਿਆ ਉਰੇ। ਤੇ ਲੇਵਾ ਲੂਵਾ ਬੜਾ ਸੋਹਣਾ ਹੈਗਾ ਬੈਠ ਦਾ। ਤੇ ਇਹ ਲੈ ਵੀ ਦਿਖਾ ਦੇ ਇੱਕ ਵਾਰ ਫੇਰ, ਸਾਡੀ ਡਿਟੇਲ ਪੁੱਛਦਾ ਉਹੀ ਕਿਵੇਂ ਆਪਾਂ ਪੁੱਛਦੇ ਹੁੰਦੇ ਆ, ਕਿੰਨਾ ਦੁੱਧ, ਕਿਹੜਾ ਪਿੰਡ, ਕਿੰਨੇ ਚਿਰ ਦੀ ਸੂਈ ਤੇ ਕਿੰਨਾ ਪੈਸਾ ਤੇ ਕਿੰਨਾ ਮੋਬਾਈਲ ਨੰਬਰ, ਸਾਰਾ ਦੱਸ ਕੇ। ਤੇ ਲੋਟਾ ਲੂਟਾ ਕਰ ਲਓ ਇੱਕ ਵਾਰੀ ਚੈੱਕ ਬੈਠੀ ਦਾ। ਤੇ ਆ ਲਓ ਜੀ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਫਤਿਹਪੁਰ
ਫਤਿਹਪੁਰ। ਕਿੰਨੇ ਸੂਏ ਆ ਬਾੜੀ ਪਹਿਲਾਂ ਇਹ? ਦੂਜੇ ਸੂਏ। ਤੇ ਮਗਰ ਉਹ ਬੱਚੀ ਹੈ ਜੀ, ਇਹ ਆਖੜੀ ਹੈ ਬੱਚੀ ਹੈ ਜੀ ਇਹ।
ਮਗਰ ਬੱਚੀ ਹੈ।
ਤੇ ਦੁੱਧ ਕੈ ਲੀਟਰ ਹੁਣ ਇਹਦੇ ਥੱਲੇ?
ਚੌਦਾਂ ਲੀਟਰ ਦੁੱਧ ਹੈ ਜੀ।
ਚੌਦਾਂ ਲੀਟਰ। ਪਿਛਲੇ ਵਾਰ ਕਿੰਨਾ ਸੀ?
ਪਿਛਲੇ ਵੇਲੇ ਸੋਲਾਂ ਸਤਾਰਾਂ ਦਿੱਤਾ ਜੀ।
ਅੱਛਾ, ਚੌਦਾਂ ਲੀਟਰ ਦੁੱਧ ਹੈ ਹੁਣ ਇਹਦੇ ਥੱਲੇ ਤੇ ਸੱਤ ਲੀਟਰ ਡੰਗਦਾ, ਯਾਨੀ ਬੱਚੇ ਨੂੰ ਛੱਡ ਕੇ, ਬੱਚੀ ਨੂੰ ਬੱਚੀ ਨੂੰ ਛੱਡ ਕੇ। ਅੱਛਾ, ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਨੌ ਛੱਬੀ ਪੰਦਰਾਂ ਤਿੰਨ ਬਹੱਤਰ।
ਹਾਂ, ਠੀਕ ਹੈ। ਤੇ ਕਿੰਨੇ ਦੀ ਵੇਚੋਗੇ?
ਇਹ ਜੀ ਅੜਤਾਲੀ ਹਜ਼ਾਰ ਮੁੱਲ ਆ ਜੀ, ਪੰਤਾਲੀ ਛਿਆਲੀ ਹਜ਼ਾਰ।
ਚਾਲੀ ਬਿਆਲੀ ਹਜ਼ਾਰ ਦੀ ਦੇ ਦੋਗੇ? ਮਾਨਤਾਨ ਮੌਕੇ ਤੇ ਹੋ ਜੂ।
ਹਾਂਜੀ, ਮੌਕੇ ਤੇ।
ਠੀਕ ਹੈ ਬਾਈ, ਸੰਪਰਕ ਕਰੋ। ਮੋਬਾਈਲ ਨੰਬਰ ਬਹੁਤ ਬਹੁਤ ਆ ਮੋਬਾਈਲ ਨੰਬਰ। ਠੀਕ ਹੈ, ਇੱਕ ਵਾਰੀ ਫੇਰ ਬੈਠ ਦਿਖਾ ਦਿਆਂ। ਆਈ ਵਾਲ ਗਾਈ ਹੈ ਇਹ, ਰਾਤ ਦੀ ਬਾਈ ਕਹਿੰਦੇ ਸੂਈ ਹੈ। ਸਾਰੀ ਡਿਟੇਲ ਪੁੱਛ ਕੇ ਦੱਸਦਾ ਵੀ ਕਿੰਨਾ ਦੁੱਧ ਹੈ ਇਹਦੇ ਥੱਲੇ। ਤੇ ਆ ਲੈ ਦਿਖਾਉਣਾ ਇੱਕ ਵਾਰ। ਕੈ ਲੀਟਰ ਦੁੱਧ ਆ ਵੀਰੇ ਇਹਦੇ ਥੱਲੇ?
ਦੁੱਧ ਇਹ ਦੇ ਦੂਗੀ ਗਿਆਰਾਂ ਗਿਆਰਾਂ ਬਾਰਾਂ ਅੱਠ ਕਿਲੋ ਨੌ ਕਿਲੋ ਗੋਲੀ ਹੈ।
ਗਿਆਰਾਂ ਬਾਰਾਂ ਲੀਟਰ, ਨੌ ਕਿਲੋ ਬੋਲਾ ਹੈਗਾ। ਤੇ ਮਗਰ ਕੀ ਆ ਇਹਦੇ?
ਬੱਚਾ।
ਬੱਚਾ। ਤੇ ਉਹ ਵਾਲਾ ਬੱਚਾ, ਠੀਕ।
ਸੀਲ ਠੰਡੀ ਬਹੁਤ ਹੈ, ਨਿਆਣਾ ਪਾਓ ਚਾਹੇ ਨਾ ਪਾਓ।
ਅੱਛਾ, ਕਿਹੜਾ ਪਿੰਡ ਹੈ?
ਬੁਢਲਾਡਾ।
ਲਾਡਾ। ਕਿੰਨੇ ਦੀ ਛੱਡੇਗਾ? ਲੈਣ ਦੇਣ ਵਾਲੀ ਗੱਲ ਦੱਸੀ।
ਮੁੱਲ ਦਾ ਬੱਤੀ ਹਜ਼ਾਰ ਕਰਦੇ ਆ।
ਬੱਤੀ ਹਜ਼ਾਰ, ਠੀਕ ਹੈ। ਅਠਾਈ ਦੀ, ਠੀਕ ਹੈ।
ਅਠਾਈ ਹਜ਼ਾਰ ਦੀ ਦੇ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਉੱਨੀ ਛਿਹੱਤਰ ਜ਼ੀਰੋ ਸਤਾਈ।
ਲੈ ਬਾਈ ਨਾਲ ਸੰਪਰਕ ਕਰੋ। ਇੱਕ ਵਾਰੀ ਮੈਂ ਕੈਮਰਾ ਫੇਰ ਮਾਰਤਾ ਤੇ ਲੋਟਾ ਲੂਟਾ ਦਿਖਾ ਦਿਆਂ। ਕਈ ਬਿਲਕੁਲ ਸੀਲ ਆ। ਤੇ ਆ ਲਓ ਜੀ।
ਸੀਲ ਠੰਡੀ ਹੈ ਜਮਾ, ਜਿੱਥੇ ਮਰਜ਼ੀ ਹੱਥ ਫੇਰ ਲਓ।
ਅੱਛਾ ਜੀ, ਲਓ ਜੀ, ਕਰੋ ਚੈੱਕ।
ਲਓ ਬਾਈ, ਮੱਝ ਦਿਖਾਉਂਦੇ ਆ, ਬਿਲਕੁਲ ਸਿਰਾ ਹੈ ਗੱਲਬਾਤ ਹੈਗੀ। ਦੂਰੋਂ ਦਿਖਾ ਦਈਏ, ਬਾਈ ਨਾਲ ਸਾਰੀ ਡਿਟੇਲ ਗੱਲਬਾਤ ਕਰਕੇ ਦੱਸਦੇ ਆ ਵੀ ਕੀ ਭਾਅ ਭਾਂਤਾ, ਕਿਵੇਂ ਸੂਏ ਤੇ ਕਿੰਨਾ ਦੁੱਧ। ਤੇ ਲੀਲੀ ਰਾਹ ਵਿੱਚ ਪੈਂਦੀ ਹੈ। ਸਿਰ ਤੇ ਕ- ਕੱਟ ਦਿਖਾਉਂਦੇ ਆ ਕਿ ਮੱਥੇ 'ਚ, ਤੇ ਅੱਖ ਬਿੱਲੀ ਹੈ। ਤੇ ਪੁੱਛਦੇ ਆ ਵੀ ਕਿਹੜਾ ਪਿੰਡ ਤੇ ਕਿੱਥੋਂ ਆਇਆ, ਤੇ ਖੁਰਖਰ ਦਿਖਾ ਦਈਏ ਸਮਾਰ ਕੇ ਤੁਹਾਨੂੰ। ਥਣ ਚੈੱਕ ਕਰ ਲਓ। ਤੇ ਸਤਿ ਸ੍ਰੀ ਅਕਾਲ ਬਾਈ, ਆ ਜਾ ਉਰੇ। ਮੋੜ ਲੈ, ਮੋੜ ਲੈ। ਕਿਹੜਾ ਪਿੰਡ ਹੈ ਬਾਈ ਦੱਸੂਗਾ? ਅੱਛਾ, ਆ ਜਾ, ਪੁੱਛ ਲੈ ਜਾਂਗੇ। ਆਪਣੀਆਂ ਮੱਝ ਬਾਈ? ਅੱਛਾ, ਕੀ ਕੁਛ ਮੰਗਦੇ?
ਇੱਕ ਪੰਜ ਮੰਗਦੇ।
ਇੱਕ ਪੰਜ।
ਹੂੰ।
ਕਿੰਨੇ ਚਿਰ ਦੀ ਸੂਈ ਹੈ?
ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ ਹੋ ਗਏ। ਅੱਛਾ, ਤੇ ਦੁੱਧ ਕਿੰਨਾ ਥੱਲੇ?
ਤੇਰਾਂ ਕਿਲੋ।
ਤੇਰਾਂ ਲੀਟਰ ਦੁੱਧ ਤੋਲ ਕੇ।
ਤਿਆਰ ਹੈ। ਪਹਿਲਾਂ ਕੱਟਾ।
ਤੇ ਆ ਮਗਰ ਕੱਟਾ ਹੈ? ਕਿੰਨੇ ਦਿਨਾਂ ਦੀ ਸੂਈ ਹੈ?
ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ ਹੋ ਗਏ। ਤੇ ਇੱਕ ਵਾਰੀ ਫਿਰ ਦੱਸ ਦੇ ਕੀ ਭਾਅ ਭੰਤਾ ਮੰਗਦੇ ਹੋ?
ਇੱਕ ਪੰਜ।
ਇੱਕ ਪੰਜ, ਠੀਕ ਹੈ। ਸੂਏ ਕਿਵੇਂ ਆ?
ਪਹਿਲਣ।
ਪਹਿਲਾਂ ਨਾ? ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ।
ਪਚੱਤਰ ਅਠਾਸੀ ਸਤਾਨਵੇਂ ਚਾਰ ਸੌ ਬਾਹਠ।
ਹਾਂ, ਇੱਕ ਵਾਰੀ ਫਿਰ ਬੋਲ ਦਿਓ।
ਪਚੱਤਰ ਅਠਾਸੀ ਸਤਾਨਵੇਂ ਚਾਰ ਸੌ ਬਾਹਠ।
ਠੀਕ ਹੈ ਬਾਈ, ਬਾਈ ਨਾਲ ਸੰਪਰਕ ਕਰ ਲਓ। ਤੇ ਮੱਝ ਬਾਈ ਖਰੀਦਣ ਵਾਸਤੇ ਇੱਕ ਵਾਰੀ ਮੈਂ ਫੇਰ ਕੈਮਰਾ ਮਾਰਦਾ, ਮੱਝ ਤੇ ਦੂਰੋਂ ਦਿਖਾ ਦਿਆਂ। ਲੈ ਕਰੋ ਚੈੱਕ ਬਾਈ, ਲੋਟਾ ਲੂਟਾ ਬਹੁਤ ਸੋਹਣਾ।